ਹਉ ਬਈ ਕਰਕੇ ਦੇਖ ਵਿਚਾਰ ਯਾਰ ਕਿ ਏਥੇ ਤੇਰਾ ਹੈ, ਚਲੋ ਚਲੀ ਦਾ ਮੇਲਾ ਦੁਨੀਆ ਰਹਿਣ ਬਸੇਰਾ ਹੈ।
ਓਹ ਕਾਲ ਕਹਾੜਾ ਕੱਟ ਜੂ ਬਿਰਛਾ ਜੌੜੀ ਢਾਬ ਦਿਆ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਹਉ ਬਈ ਦੇਗ ਨਹੀਂ ਕਰਵਾਈ ਤਾਬੇ ਬਹਿ ਕੇ ਬਾਬੇ ਦੀ, ਤਾਬੇ ਬਹਿ ਕੇ ਬਾਬੇ ਦੀ, ਸਦਾ ਬੰਦ ਨਹੀਂ ਮਿਲਣੀ ਤੈਨੂੰ ਬੋਤਲ ਨਾਭੇ ਦੀ।
ਇਹ ਤਾਂ ਰਹਿ ਜੂ ਚੜਿਆ ਪਤੀਲਾ ਖਾਊ ਗਰਮ ਕਬਾਬ ਦਿਆ, ਖਾਊ ਗਰਮ ਕਬਾਬ ਦਿਆ। ਛੱਡ ਜੇ ਮਾਨ ਸਰੋਵਰ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਆਓ ਬਈ ਸਹੀ ਟਾਈਮ ਦਾ ਮਾਰਿਆ ਬੰਨੇ ਬਲੈਤੀ ਕੜੀਆਂ ਨੂੰ, ਬੰਨੇ ਬਲੈਤੀ ਕੜੀਆਂ ਨੂੰ, ਜਾਣਾ ਬਦਲ ਡਰਾਈਵਰ ਛੱਡ ਜੇ ਕਾਰਾਂ ਖੜੀਆਂ ਨੂੰ।
ਓਹੋ ਰੋਜ਼ ਨਾਮ ਚਾ ਬਾਚਣ ਪੱਕੇ ਮਨੀਮ ਹਿਸਾਬ ਦਿਆ, ਪੱਕੇ ਮਨੀਮ ਹਿਸਾਬ ਦਿਆ। ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਹਉ ਬਈ ਖਦਰ ਗਾਤ ਨੂੰ ਖਾਜੂ ਪੈਨੇ ਨਰਮ ਦਰੇਸਾਂ ਨੂੰ, ਪੈਨੇ ਨਰਮ ਦਰੇਸਾਂ ਨੂੰ, ਤੇਲ ਸਰੋਂ ਦਾ ਨਿੰਦ ਕੇ ਅਤਰ ਲਗਾਉਣਾ ਕੇਸਾਂ ਨੂੰ।
ਓਹੋ ਰੌਜਲ ਤੋਂ ਨਿਰਲੇਪ ਕਮਲ ਫੁੱਲ ਭਰੇ ਤਲਾਬ ਦਿਆ, ਕਮਲ ਫੁੱਲ ਭਰੇ ਤਲਾਬ ਦਿਆ। ਛੱਡ ਜੇ ਮਾਨ ਸਰੋਵਰ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਓ ਬਈ ਬਣਿਆ ਫਿਰੇ ਵਪਾਰੀ ਭਾਰੀ ਨਫੇ ਵਪਾਰਾਂ ਦਾ, ਭਾਰੀ ਨਫੇ ਵਪਾਰਾਂ ਦਾ, ਨਜ਼ਰ ਨਫਾ ਨਜ਼ਰ ਨਹੀਂ ਆਉਂਦਾ ਘਾਟਾ ਚੌਵੀ ਹਜ਼ਾਰਾਂ ਦਾ।
ਉਹ ਖਾਲੀ ਹੱਥੀ ਤੁਰ ਜੇ, ਖਾਲੀ ਹੱਥੀ ਤੁਰ ਜੇ ਮਾਲਕ ਬਹੁਤੀ ਦਾਬ ਦਿਆ, ਮਾਲਕ ਬਹੁਤੀ ਦਾਬ ਦਿਆ। ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਓ ਵੀ ਅਜਰਾ ਈਰ ਫਰਿਸ਼ਤੇ ਦੇਖੇ ਮਿਸਲ ਰਜਿਸਟਰ ਨੂੰ, ਟਾਈਮ ਉਕਣ ਨਹੀਂ ਦੇਣਾ ਲੈ ਜਾਣ ਪਕੜ ਮਨਿਸਟਰ ਨੂੰ।
ਉਹ ਕਾਲ ਝਾੜ ਚੱਬ ਦੇਊ, ਕਾਲ ਝਾੜ ਚੱਬ ਦੇਊ ਤੈਨੂੰ ਮੌਤ ਕਚਾਵ ਦਿਆ, ਤੈਨੂੰ ਮੌਤ ਕਚਾਵ ਦਿਆ। ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।
ਹੋ ਬਈ ਅਰਜਨ ਸਿੰਘ ਕਵੀਸ਼ਰ ਤੈਨਤ ਦੰਗਲ ਲਾਉਣਾ ਨੀ, ਤੈਨਤ ਦੰਗਲ ਲਾਉਣਾ ਨੀ, ਰੰਗਲਾ ਬਾਗ ਬਗੀਚਾ ਓਏ ਮੁੜ ਕੇ ਫੇਰਾ ਪਾਉਣਾ ਨੀ।
ਉਹ ਆਖੇ ਦੇਵੀ ਦਿਆਲ, ਆਖੇ ਦੇਵੀ ਦਿਆਲ, ਰਾਮ ਲਿਆ ਫੁੱਲ ਗੁਲਾਬ ਦਿਆ, ਪੁੱਤਰਾ ਫੁੱਲ ਗੁਲਾਬ ਦਿਆ।
ਆਓ ਛੱਡ ਜੇ ਮਾਨ ਸਰੋਵਰ, ਛੱਡ ਜੇ ਮਾਨ ਸਰੋਵਰ ਇੱਕ ਦਿਨ ਹੰਸ ਪੰਜਾਬ ਦਿਆ।